ਕਹਿਣਾ ਚਾਹੋਗੇ ਅੱਜ ਆੜਾ ਮਦਦ ਕੀਤੀ ਤੁਸੀਂ ਇੱਕ ਗਰੀਬ ਪਰਿਵਾਰ ਦੀ?
ਦੇਖੋ ਜੀ, ਇਹ ਸਾਹਿਬ ਸਿੰਘ, ਛੋਟਾ ਨਾਂ ਇਹਦਾ ਸਾਬਾ ਵਾ। ਇਹ ਤੁਸੀਂ ਵੇਖ ਰਹੇ ਹੋ, ਇਹਦਾ ਗਰੀਬ ਪਰਿਵਾਰ ਨਾਲ ਸੰਬੰਧਿਤ ਆ। ਇਹਦਾ ਬੇਟਾ ਲਗਭਗ 7 ਮਹੀਨੇ ਦੇ ਤੋਂ ਕਾਫੀ ਜ਼ਿਆਦਾ ਬਿਮਾਰ ਸੀਗਾ। ਕੋਈ ਕਲੀਅਰ ਨਹੀਂ ਹੋ ਰਿਹਾ ਵੀ ਕੀ ਤਕਲੀਫ ਆ। ਬੜੇ ਥਾਈਂ ਇਹਨਾਂ ਨੇ ਚੈੱਕਅਪ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਲਾਸਟ ਅਸੀਂ ਇਹਨੂੰ ਡੀਐਮਸੀ ਹਸਪੀਟਲ ਦਾ ਐਡਵਾਈਸ ਕੀਤਾ ਵੀ ਉੱਥੇ ਜਾ ਕੇ ਇੱਕ ਵਾਰ ਦਾਖਲ ਕਰਵਾਈਏ ਬੱਚੇ ਨੂੰ, ਕਿਉਂਕਿ ਇਹਦੇ ਬੇਟੇ ਦਾ weight ਜਿਹੜਾ ਲਗਭਗ 50 55 ਤੋਂ 40 ਕਿਲੋ ਰਹਿ ਗਿਆ। ਅਜੇ ਤੱਕ ਕਲੀਅਰ ਨਹੀਂ ਹੋ ਰਿਹਾ ਵੀ ਤਕਲੀਫ ਕੀ ਹੈ। ਇਹਨੇ ਬੜੇ ਧੱਕੇ ਖਾਧੇ ਆ। ਆਪਣੇ ਭੈਣਾਂ ਭਰਾਵਾਂ ਕੋਲ, ਸੱਜਣਾ ਮਿੱਤਰਾਂ ਕੋਲ ਇਹਨੇ ਫਰਿਆਦ ਕੀਤੀ ਵੀ ਮੇਰੀ ਮਦਦ ਕੀਤੀ ਜਾਵੇ। ਉਸ ਦੇ ਵਿੱਚੋਂ ਅਸੀਂ ਇਨਸਾਨੀਅਤ ਤੌਰ ਤੇ ਮੇਰੇ ਚਾਚਾ ਜੀ ਸਤਿਕਾਰਯੋਗ ਸਰਦਾਰ ਕੈਪਟਨ ਸੱਜਣ ਸਿੰਘ ਜੀ, ਅਸੀਂ ਆਪਣੇ ਪਰਿਵਾਰ ਵੱਲੋਂ ਕੁਛ ਰਾਸ਼ੀ ਜਿਹੜੀ ਆ ਇਕੱਠੀ ਕਰਕੇ ਇਹਦੀ ਮਦਦ ਕੀਤੀ ਆ। ਵੇਖੋ, ਤਿਲ ਫੁੱਲ ਦਿੱਤਾ ਵੀ ਤੁਸੀਂ ਆਪਣੇ ਬੱਚੇ ਦਾ ਇਲਾਜ ਕਰਾਓ। ਇੰਨੇ ਪੈਸਿਆਂ ਨਾਲ ਇਲਾਜ ਤਾਂ ਨਹੀਂ ਹੋਣਾ, ਪਰ ਫਿਰ ਵੀ ਮਤਲਬ ਸਾਡੀ ਜਿੰਨੀ ਕੁ ਅਸੀਂ ਆਪਣੀ ਵੱਲੋਂ ਮਦਦ ਕਰ ਸਕਦੇ ਹਾਂ, ਉਹ ਇਹਦੀ ਮਦਦ ਕਰ ਰਹੇ ਹਾਂ। ਔਰ ਹੋਰ ਵੀ ਅਸੀਂ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, NRI ਭਰਾ ਵੀ ਨੇ, ਥੋੜ੍ਹੇ ਤੋਂ ਥੋੜ੍ਹਾ ਜਿੰਨਾ ਵੀ ਕੋਈ ਕਿਸੇ ਦੀ ਮਤਲਬ ਆਪਣੀ ਸੋਚ ਦੇ ਮੁਤਾਬਕ ਇਹਦੀ ਮਦਦ ਕਰੇ, ਕਿਉਂਕਿ ਇਹਦਾ ਬੱਚਾ ਜਿਹੜਾ ਤੰਦਰੁਸਤ ਹੋ ਕੇ ਘਰੇ ਆਵੇ ਔਰ ਸਾਨੂੰ ਬੜੀ ਖੁਸ਼ੀ ਹੋਈ ਗੱਲ ਦੀ ਹੋਏਗੀ। ਇੰਨੀ ਮੇਰੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਜਿਹੜਾ ਖਰਚਾ ਡਾਕਟਰਾਂ ਨੇ ਦੱਸਿਆ?
ਵੇਖੋ ਜੀ, ਤੁਸੀਂ ਜਾਣਦੇ ਹੋ ਡੀਐਮਸੀ ਦੇ ਵਿੱਚ ਤੇ ਖਰਚਾ ਬਹੁਤ ਜ਼ਿਆਦਾ ਆਉਂਦਾ ਵਾ, ਕੋਈ ਲੱਖਾਂ ਦੇ ਹਿਸਾਬ ਨਾਲ ਖਰਚਾ ਆਊਗਾ ਜੀ।
ਜੀ।
ਬਾਕੀ ਤੁਹਾਨੂੰ ਇਹ ਸਾਹਿਬ ਸਿੰਘ ਆਪਣੀ ਜ਼ੁਬਾਨੀ ਸਾਰੀ ਗੱਲ ਦੱਸਦਾ ਜੀ, ਇਹ ਬੇਟਾ ਉਹ ਕਿੱਦਣ ਦਾ ਦਾਖਲ ਕਰਵਾਇਆ ਉੱਥੇ।
ਤੇ ਕੰਮ ਕੀ ਕਰਦੇ ਆ ਇਹ?
ਇਹ ਇੱਕ ਛੋਟੀ ਜਿਹੀ ਰੇਹੜੀ ਬਣਾਈ ਹੈ ਜਿਹੜੀ ਲੋਕਾਂ ਦੇ ਮਤਲਬ ਕੰਮਕਾਰ ਵਾਸਤੇ, ਕਿਸੇ ਨੇ ਸੀਮੈਂਟ ਦੀਆਂ ਬੋਰੀਆਂ, ਕਿਸੇ ਨੇ ਬਜਰੀ ਮੰਗਾ ਲਈ, ਕੋਈ 100, 150, 200 ਰੁਪਈਆ ਜਿਹੜਾ ਇਹਨੂੰ ਮਤਲਬ ਇਨਕਮ ਜਿਹੜੀ ਹੋ ਜਾਂਦੀ ਹੈ ਜੀ। ਆਪਣੇ ਵੱਲੋਂ ਜਿਹੜੇ ਚੰਗੀ ਸੋਚ ਵਾਲੇ ਸੱਜਣ ਮਿੱਤਰ ਭੈਣ ਭਰਾ ਨੇ, ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਆਪਾਂ ਇਸ ਗਰੀਬ ਦੀ ਮਦਦ ਕਰੀਏ, ਕਿਉਂਕਿ ਇਹਦਾ ਜਿਹੜਾ ਬੱਚਾ ਡੀਐਮਸੀ ਦਾਖਲ ਆ, ਉਹ ਤੰਦਰੁਸਤ ਹੋ ਕੇ ਘਰੇ ਆ ਜੇ।
ਕਿਹੜਾ ਪਿੰਡ ਆ?
ਸਭਰਾ।
ਕੀ ਗੱਲ ਹੋਈ ਹੈ ਬੱਚੇ ਤੁਹਾਡੇ ਨੂੰ ਤੇ ਕੀ ਨਾਂ ਉਹਦਾ?
ਭਾਈ, ਉਹਦਾ ਨਾਂ ਸ਼ਮਸ਼ੇਰ ਸਿੰਘ ਆ।
ਹਾਂਜੀ।
7 ਮਹੀਨੇ ਹੋ ਗਏ, ਸਾਨੂੰ ਨਹੀਂ ਕੋਈ ਪਤਾ ਲੱਗਾ। ਮਤਲਬ 58 ਕਿਲੋ weight ਸੀ, 40 ਕਿਲੋ ਰਹਿ ਗਿਆ।
ਹਾਂਜੀ।
ਤੇ ਮਿਹਨਤ ਗਰਾਊਂਡ ਹੀ ਜਾਂਦਾ ਸੀ, ਹੋਰ ਨਹੀਂ ਕੋਈ ਮਤਲਬ ਨਸ਼ੇ ਦਾ ਪੱਤਾ ਨਹੀਂ, ਮਾਲਕ ਦੀ ਮਿਹਰ ਸੀ।
ਹਾਂਜੀ। ਤੁਸੀਂ ਕੀ ਕੰਮ ਕਰਦੇ ਜੀ?
ਸਾਡੇ ਕੋਲ ਰੇਹੜੀ ਆ ਭਾਜੀ ਬਣਾਈ, ਕਿਸੇ ਦਾ ਸੀਮਿੰਟ ਲੈ ਗਏ, ਕਿਸੇ ਦੀ ਬਜਰੀ ਲੈ ਗਏ।
ਹਾਂਜੀ। ਕਿੰਨੀ ਕੁ ਦਿਹਾੜੀ ਪੈ ਜਾਂਦੀ ਆ?
ਦਿਹਾੜੀ 250 ਪੈ ਗਈ, ਕਿਤੇ 300 ਪੈ ਗਈ, ਇੰਨੀ ਕੁ ਪੈ ਗਈ।
ਤੇ ਜਿਹੜਾ ਡਾਕਟਰਾਂ ਨੇ ਹੁਣ ਉਹ ਜਿਹੜਾ ਇਲਾਜ ਦਾ ਖਰਚਾ ਕਿੰਨਾ ਕੁ ਦੱਸਿਆ?
ਉੱਥੇ ਭਾਜੀ ਬੜੇ ਪੈਸੇ ਲੱਗਦੇ, ਲੱਖਾਂ ਰੁਪਈਆਂ ਦੇ ਹਿਸਾਬ ਨਾਲ ਪੈਸੇ ਲੱਗਣ ਦੇ।
ਤੇ ਕੀ ਅਪੀਲ ਕਰੋਗੇ ਹੁਣ?
ਮੈਂ ਹੱਥ ਜੋੜ ਕੇ ਕਹਿੰਦਾ, ਜਿਹੜੇ ਮੇਰੇ ਸੱਜਣ ਮਿੱਤਰ ਆ, ਜਿੰਨੀ ਮਦਦ ਹੋ ਸਕੇ ਉਨੀ ਮੇਰੀ ਮਦਦ ਕਰਨ।
ਕਿੰਨੇ ਕੁ ਦਿਨੋਂ ਚੱਲੇ ਦਾਖਲ ਹੋਏ ਨੂੰ?
ਇਹਨੂੰ ਤਕਰੀਬਨ ਮਤਲਬ 15 ਕੁ ਦਿਨ ਦਾਖਲ ਹੋਏ ਨੂੰ, ਫਿਰ ਉਹ ਚੱਲੇ।
ਹਾਂਜੀ।
ਪਹਿਲੋਂ ਵੀ ਕਰਾਇਆ ਸੀ, ਪੈਸੇ ਮੁੱਕ ਗਏ, ਫਿਰ ਲਿਆਂਦਾ, ਫਿਰ ਕਰਾਇਆ।
ਹਾਂਜੀ।
ਤਾਂ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤਾਂ ਤੁਹਾਡਾ ਫੋਨ ਨੰਬਰ ਕਿੰਨਾ?
8437732923।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
8437732923।
ਹਾਂਜੀ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਸ ਤਰ੍ਹਾਂ ਮੇਰੇ ਘਰੇ ਆ ਕੇ ਡਾਕਟਰ ਸਾਹਿਬ ਨੇ ਮੇਰੀ ਮਦਦ ਕੀਤੀ ਆ, ਇੱਦਾਂ ਮੇਰੇ ਜਿਹੜੇ ਸੱਜਣ ਮਿੱਤਰ ਆ ਮੇਰੀ ਮਦਦ ਕਰਨ।
ਕਿ ਰਿਸ਼ਤੇਦਾਰਾਂ ਨੇ ਨਹੀਂ ਮਦਦ ਕੀਤੀ ਤੁਹਾਡੀ?
ਰਿਸ਼ਤੇਦਾਰ ਆਪ ਭਾਜੀ ਉਨੀ ਕੁ ਜੋਗੇ ਹੁੰਦੇ ਆ, ਗਰੀਬ ਘਰਾਂ 'ਚ ਕਿੱਥੇ ਪੈਸੇ ਹੁੰਦੇ। ਡਾਕਟਰ ਰਜਿੰਦਰ ਸਿੰਘ, ਸਰਪੰਚ ਸਾਹਿਬ ਤੇ ਭਾਜੀ ਆਪਣਾ ਰਾਜਵਿੰਦਰ ਸਿੰਘ ਤੇ ਭਾ ਦਾ ਕੀ ਸਿੰਘ ਵੀਰ ਕੈਪਟਨ ਸਾਹਿਬ, ਇਹਨਾਂ ਨੇ ਮੇਰੀ ਮਦਦ ਕੀਤੀ ਆ। ਇਸ ਤਰ੍ਹਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਜਿੰਨੀ ਯੋਗ ਮੇਰੀ ਮਦਦ ਕਰੋ।
ਕੈਪਟਨ ਸੱਜਣ ਸਿੰਘ।
ਹਾਂਜੀ।
ਪ੍ਰਧਾਨ ਸਾਬਕਾ ਸੈਨਿਕ ਹੈਲਥ ਕਲੱਬ ਪਿੰਡ ਸਭਰਾ।
ਜੀ।
ਅੱਜ ਅਸੀਂ ਇੱਥੇ ਸਾਹਿਬ ਸਿੰਘ ਦੇ ਬੇਟਾ ਜਮਸ਼ੇਰ ਸਿੰਘ, ਜੋ ਕਿ ਬਹੁਤ ਹੀ ਚੰਗਾ ਕ੍ਰਿਕਟ ਦਾ ਪਲੇਅਰ ਸੀਗਾ ਔਰ ਗਰਾਊਂਡ ਵਿੱਚ ਜਾਂਦਾ ਜਾਂਦਾ ਅਚਾਨਕ ਹੀ ਕੁਛ ਲੀਵਰ ਦੀ ਖਰਾਬੀ ਜਾਂ ਕੁਛ ਇਹੋ ਜਿਹੀ ਹੋਈ ਕਿ ਉਹ ਵਿਚਾਰਾ ਬਹੁਤ ਹੀ ਜ਼ਿਆਦਾ ਬਿਮਾਰ ਹੋ ਗਿਆ ਔਰ ਉਹਨੂੰ ਜੋ ਹੈ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਅੱਜ ਅਸੀਂ ਆਪਦਾ ਪਰਿਵਾਰ ਜਿੰਨਾ ਵੀ ਹੈ, ਲੰਗੋਟੀਆਂ ਦਾ ਪਰਿਵਾਰ ਖਾਸ ਕਰਕੇ, ਅਸੀਂ ਸਾਰੇ ਇਕੱਠੇ ਹੋ ਕੇ ਜਿੰਨੀ ਤਿਲ ਫੁੱਲ ਭੇਟਾ ਕਰਕੇ ਇਹਦੀ ਮਦਦ ਵਾਸਤੇ ਆਏ ਹਾਂ ਤੇ ਆਸ ਕਰਦੇ ਹਾਂ ਕਿ ਲੜਕਾ ਸ਼ਮਸ਼ੇਰ ਜੋ ਹੈ ਜਲਦੀ ਤੋਂ ਜਲਦੀ ਠੀਕ ਹੋ ਕੇ ਫਿਰ ਗਰਾਊਂਡ ਦੇ ਵਿੱਚ ਕ੍ਰਿਕਟ ਖੇਡੇ ਤੇ ਇਹ ਸਾਡੀ ਅਪੀਲ ਕਰਦੇ ਹਾਂ ਕਿ ਜੋ ਵੀ ਭੈਣ ਭਰਾ ਇਹਦੀ ਗਰੀਬ ਦੀ ਮਦਦ ਕਰਨਾ ਚਾਹੁੰਦਾ ਹੋਵੇ, ਉਹ ਵੱਧ ਚੜ੍ਹ ਕੇ ਜੋ ਹੈ ਹਿੱਸਾ ਪਾਉਣ। NRI ਵੀਰ, ਹੋਰ ਕਲੱਬਾਂ ਵਾਲੇ ਜਾਂ ਜੋ ਵੀ ਸਾਡੇ ਸਮਾਜ ਸੇਵੀ ਸੰਸਥਾਵਾਂ ਹਨ, ਉਹਨਾਂ ਅੱਗੇ ਵੀ ਬੇਨਤੀ ਹੈ ਕਿ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ ਤਾਂ ਕਿ ਜੋ ਹੈ ਇਹ ਬੱਚੇ ਦਾ ਇਲਾਜ ਕਰਾ ਕੇ ਇਹਨੂੰ ਠੀਕ ਕਰਾਵੇ।
ਆਪਣਾ ਬਾਬਾ ਸਿੰਘ ਵੀ ਨਾ।
ਤਾਂ ਕੀ ਕਹਿਣਾ ਚਾਹੋਗੇ ਅੱਜ ਜਿਸ ਤਰ੍ਹਾਂ?
ਕੋਈ ਸਾਡਾ ਲੜਕਾ ਬਹੁਤ ਬਿਮਾਰ ਆ। ਭਾਈ ਨੇ ਬਹੁਤ ਸਾਡੀ ਮਦਦ ਕੀਤੀ ਹੈ। ਅਗਾਂਹ ਵੀ ਸੱਜਣ ਮਿੱਤਰ ਭਰਾ ਸਾਡੇ ਕੋਈ ਵੀ ਪਿੰਡ ਦਾ ਕੋਈ ਵਾਸੀ ਕਿਹੜਾ ਰਹਿਣ ਵਾਲਾ ਸੀ, ਸਾਡੀ ਮਦਦ ਕੀਤੀ ਜਾਵੇ। ਅਸੀਂ ਬਹੁਤ ਗਰੀਬ ਹਾਂ। ਜਿੰਨੇ ਸਾਡੇ ਭੈਣ ਭਰਾ ਸਰਪੰਚ ਸਾਹਿਬ ਸਿੰਦਰ ਸਿੰਘ, ਡਾਕਟਰ ਸਾਹਿਬ ਵੀ ਸਾਡੀ ਮਦਦ ਕੀਤੀ ਆ, ਤੇ ਉਹ ਵੀ ਜਿਹੜਾ ਪਿੰਡ 'ਚ ਵੀ ਮੇਰਾ ਭਰਾ ਮਦਦ ਕਰਨਾ ਸਾਡੀ ਕਰੇ। ਤੇ ਸਾਡਾ ਲੜਕਾ ਬਹੁਤ ਬਿਮਾਰ ਆ। ਬਹੁਤ ਧੰਨਵਾਦ ਜਿਨ੍ਹਾਂ ਸਾਡੀ ਮਦਦ ਕੀਤੀ ਆ, ਉਹਨਾਂ ਦਾ ਬਹੁਤ ਭਲਾ ਕਰੇ, ਉਹਨਾਂ ਦਾ ਤੰਦਰੁਸਤੀਆਂ ਬਖਸ਼ੇ ਉਹਨਾਂ ਨੂੰ, ਤੰਦਰੁਸਤੀਆਂ ਮਹਾਰਾਜ ਚੜ੍ਹਦੀ ਕਲਾ ਕਰੇ ਉਹਨਾਂ ਨੂੰ। ਮਹਾਰਾਜ ਸੱਚਾ ਪਾਤਸ਼ਾਹ ਹਰ ਇੱਕ ਦੀ ਮਦਦ ਕਰੀ, ਪਰ ਕਿ ਨੂੰ ਇਹ ਜਿਹੀ ਮੁਸੀਬਤ ਨਾ ਪਾਵੀਂ ਮਾਲਕਾ। ਹਰ ਇੱਕ ਦੇ ਮਹਾਰਾਜ ਸੱਚਾ ਪਾਤਸ਼ਾਹ ਹਰ ਇੱਕ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਧੀਆਂ ਪੁੱਤਾਂ ਨੂੰ ਮਹਾਰਾਜ ਸੱਚਾ ਮਹਾਰਾਜ ਦਾ।